Punjab ਦੇ ਵਿੱਚ ਲੰਮੇ ਸਮੇਂ ਤੋਂ ਜ਼ਮੀਨਾਂ ਦੀ ਖਰੀਦ ਅਤੇ ਉਹਨਾਂ ਦੀ ਰਜਿਸਟ੍ਰੇਸ਼ਨ ਨੂੰ ਲੈ ਕੇ ਰੋਕ ਲੱਗੀ ਹੋਈ ਹੈ। ਭਾਵੇਂ ਕਿ ਇਸ ਵਾਰ Punjab ਸਰਕਾਰ ਦੇ ਵੱਲੋਂ ਕੁਝ ਹਦਾਇਤਾਂ ਜਾਰੀ ਕਰਕੇ ਇਹ ਛੁੱਟ ਘਟਾਈ ਗਈ ਹੈ, ਪਰ ਇਸ ਸਭ ਦੇ ਵਿੱਚ ਉਹਨਾਂ ਕਲੋਨਾਈਜ਼ਰਾਂ ਨੂੰ ਬਹੁਤ ਮੁਸ਼ਕਿਲ ਹੁੰਦੀ ਪਈ ਹੈ ਜਿਹੜੇ ਕਿ ਪੁੱਡਾ ਤੋਂ ਮਾਨਤਾ ਪ੍ਰਾਪਤ ਨਹੀਂ ਹੈ। ਤੇ ਚੱਲਦੇ ਹੁਣ ਪ੍ਰਸ਼ਾਸਨ ਦੇ ਵੱਲੋਂ ਜੇਸੀਬੀ ਦਾ ਪੀਲਾ ਪੰਜਾ ਉਹਨਾਂ ਕਲੋਨੀਆਂ ਤੇ ਚਲਾਇਆ ਜਾ ਰਿਹਾ ਹੈ ਜਿਹੜੀਆਂ ਕਿ ਮਾਨਤਾ ਪ੍ਰਾਪਤ ਨਹੀਂ ਹੈ। ਜਿਸ ਤੋਂ ਬਾਅਦ ਅੱਜ ਬਾਰ ਐਸੋਸੀਏਸ਼ਨ ਵੱਲੋਂ ਅਦਾਲਤ ਦੇ ਬਾਹਰ ਲੋਕਲ ਪ੍ਰਸ਼ਾਸਨ ਦੇ ਖਿਲਾਫ ਧਰਨਾ ਪ੍ਰਦਰਸ਼ਨ ਦਿੱਤਾ ਗਿਆ, ਜਿਸ ਦੇ ਵਿੱਚ ਤਹਿਸੀਲਦਾਰ ਦੇ ਖਿਲਾਫ ਸੀਬੀਆਈ ਦੀ ਜਾਂਚ ਦੀ ਮੰਗ ਕੀਤੀ ਗਈ।
ਪ੍ਰੋਟੈਸਟ ਕੀਤਾ ਜਾ ਰਿਹਾ, ਪ੍ਰੋਟੈਸਟ ਕੀਤਾ ਜਾ ਰਿਹਾ, ਕਿਸ ਮਸਲੇ ਲੈ ਕੇ ਕੀਤਾ ਜਾ ਰਿਹਾ?
ਦੇਖੋ, ਜਿੱਦਾਂ ਤੁਹਾਨੂੰ ਪ੍ਰਧਾਨ ਜੀ ਨੇ ਦੱਸਿਆ ਕਿ ਕੱਲ ਬਿਨਾਂ ਕਿਸੇ ਨੋਟਿਸ ਦੇ ਤਹਿਸੀਲਦਾਰ ਪਠਾਨਕੋਟ, ਉਹਨਾਂ ਦੇ ਨਾਲ ਡੀਟੀਪੀ ਸੁਰਿੰਦਰ ਸੈਣੀ ਤੇ ਨਾਲ ਡੀਐਸਪੀ ਸਿਟੀ, ਇਹ ਇਲੀਗਲੀ ਇਹਨਾਂ ਨੇ ਮੇਰੀ ਮੇਰੇ ਜਿਹੜੇ ਬ੍ਰਦਰ ਦੀ ਤੇ ਮੇਰੀ ਪ੍ਰਾਪਰਟੀ ਟ੍ਰੈਸਪਾਸ ਕੀਤਾ। Without any notice, without any prior intimation ਇਹਨਾਂ ਨੇ ਸਾਡੇ ਉੱਥੇ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ ਔਰ ਸਾਨੂੰ ਉੱਥੇ ਧਮਕੀਆਂ ਦਿੱਤੀਆਂ। ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਕੋਲੋਂ ਕਿਸੇ ਵੀ ਤਰ੍ਹਾਂ ਦਾ ਕਾਨੂੰਨੀ ਕਾਗਜ਼ ਹੈ, ਜਿਹੜੇ ਤਹਿਸੀਲਦਾਰ ਅਲੋਂਗ ਵਿਦ ਡੀਟੀਪੀ, ਜਿਹੜੀ ਸਾਡੇ ਕੋਲ ਵੀਡੀਓ ਪ੍ਰੂਫਸ ਨੇ, ਉਹਨਾਂ ਨੇ ਕਿਹਾ ਕਿ ਸਾਡੇ ਕੋਲ ਕੋਈ ਤੁਹਾਡੇ ਖਿਲਾਫ ਕੋਈ ਨੋਟਿਸ ਨਹੀਂ ਹੈਗਾ, ਕੋਈ ਪੇਪਰ ਨਹੀਂ ਹੈਗਾ। ਤੇ ਜਦੋਂ ਅਸੀਂ ਕਾਰਵਾਈ ਦਾ ਵੀ ਕਾਰਨ ਪੁੱਛਿਆ ਤੇ ਉਹ ਕੋਈ ਸੰਤੁਸ਼ਟ ਜਿਹੜਾ ਜਵਾਬ ਨਹੀਂ ਦੇ ਸਕੇ, ਜਿਹੜਾ ਕਿ ਇੱਕ ਸਰਾਸਰ ਧੱਕਾ। ਤੇ ਜਿਹੜਾ ਅੱਜ ਦੇਖਣ ਨੂੰ ਵੀ ਮਿਲ ਰਿਹਾ ਸਾਨੂੰ ਕਿ ਪਠਾਨਕੋਟ ਦੀ ਕੋਈ ਇੱਕ ਰਿਟ ਪਟੀਸ਼ਨ ਜਿਹੜੀ ਹਾਈ ਕੋਰਟ ਪਈ ਹੋਈ ਹੈ, ਜਿਹਦੇ ਅੰਤਰਗਤ ਇਹਨਾਂ ਨੇ ਕੋਈ ਬਾਰਾਂ ਤੋਂ ਚੌਦਾਂ ਬੰਦੇ ਦੀ ਲਿਸਟ ਬਣਾਈ ਸੀਗੀ। ਮੈਂ ਪ੍ਰਸ਼ਾਸਨ ਨੂੰ ਵੀ ਮੰਗ ਕਰਨਾ ਚਾਹੁੰਦਾ, ਸਰਕਾਰ ਨੂੰ ਵੀ ਮੰਗ ਕਰਨਾ ਚਾਹੁੰਦਾ, ਕਿਆ ਪਠਾਨਕੋਟ 'ਚ ਸਿਰਫ ਚੌਦਾਂ ਹੀ ਲੀਗਲ ਕਲੀਨ ਕਲੋਨੀਆਂ? ਪਿਛਲੇ ਡੇਢ ਸਾਲ ਦਾ ਲక్ష్ਮਣ ਸਿੰਘ ਦਾ ਰਿਕਾਰਡ ਕਢਾਓ। ਲక్ష్ਮਣ ਸਿੰਘ ਨੇ ਰਜਿਸਟਰੀਆਂ ਕੀਤੀਆਂ ਛੋਟੇ ਮਰਲਿਆਂ ਦੀਆਂ, ਔਰ ਜੋ ਸਾਡੀ ਇਨਫੋਰਮੇਸ਼ਨ ਹੈ, ਉਹ ਜਿਹੜੀ ਰਜਿਸਟਰੀਆਂ ਹੋਈਆਂ, ਜੋ ਲੋਕੀ ਦੱਸਦੇ ਨੇ, ਉਹ ਫ੍ਰੀ ਆਫ ਕਾਸਟ ਨਹੀਂ ਹੋਈਆਂ, ਉਹਦੇ 'ਚ ਬਹੁਤ ਹੀ ਹਾਈ ਲੈਵਲ ਤੇ ਕਰਪਸ਼ਨ ਹੋਈ ਹੈ। ਤੇ ਮੈਂ ਬਾਰ ਦੇ ਥਰੂ ਅਸੀਂ ਸਾਰੇ ਇਹਨੂੰ ਪਰਸਿਊ ਕਰਾਂਗੇ। ਇਹਦੀ ਵਿਜੀਲੈਂਸ ਲక్ష్ਮਣ ਸਿੰਘ ਦੀ ਇਨਕੁਆਇਰੀ ਕੀਤੀ ਜਾਏ। ਇਹਨ ਬੇਇੰਤਹਾ ਦੌਲਤ ਔਰ ਲੁੱਟ ਖਸੁੱਟ ਪਠਾਨ ਪਠਾਨਕੋਟ 'ਚ ਕੀਤੀ ਹੋਈ ਹੈ, ਇਹਦੇ ਖਿਲਾਫ ਇਨਕੁਆਇਰੀ ਕੀਤੀ ਜਾਏ। ਔਰ ਮੈਂ ਹੋਰ ਵੀ ਮੰਗ ਕਰਦਾ ਕਿ ਅਸੀਂ ਸੀਬੀਆਈ ਨੂੰ ਵੀ ਇਹ ਮਾਰਕ ਕਰ ਐਪਲੀਕੇਸ਼ਨ ਪੁੱਟ ਕਰ, ਸੀਬੀਆਈ ਨੂੰ ਐਪਲੀਕੇਸ਼ਨ ਪੁੱਟ ਕਰਾਂਗੇ ਕਿ ਜਿਹੜੀ ਇਹ ਪਠਾਨਕੋਟ 'ਚ ਪਿਛਲੇ ਇੱਕ ਸਾਲ 'ਚੋਂ ਲక్ష్ਮਣ ਸਿੰਘ ਤੇ ਉਹਦੇ ਗੈਂਗ ਨੇ ਜਿਹੜੀ ਲੁੱਟ ਖਸੁੱਟ ਕੀਤੀ ਹੈ, ਉਹਦੀ ਇਨਕੁਆਇਰੀ ਕਰਾਈ ਜਾਏ ਔਰ ਉਹਦਾ ਜਿਹੜਾ ਚਿੱਟਾ ਪੇਪਰ ਸਾਹਮਣੇ ਆਏ, ਕਿਉਂਕਿ ਸਾਰੇ ਸ਼ਹਿਰ ਨੂੰ ਪਤਾ। ਤੁਸੀਂ ਸਾਰੇ ਮੇਰੇ ਰਿਪੋਰਟਰ ਬੈਠੇ ਹੋ, ਤੁਸੀਂ ਮੇਰੇ ਨਾਲ ਮੰਦਰ ਚੱਲ ਪਓ, ਕਿਆ ਜਿਹੜਾ ਇੱਥੇ ਨਾਰੇ ਲੱਗ ਰਹੇ ਨੇ ਦਸ ਹਜ਼ਾਰ ਮਰਲੇ ਦੇ, ਕਿਆ ਸੱਚ ਸੱਚ ਹੀ ਨਾ? ਲੋਕਾਂ ਦਾ ਕੀ ਹਾਲ ਹੈ? ਗਰੀਬ ਲੋਕਾਂ ਨੂੰ ਲੁੱਟਿਆ ਜਾ ਰਿਹਾ, ਘਸੁੱਟਿਆ ਜਾ ਰਿਹਾ।
ਦੋ ਘੰਟੇ ਹੀ ਕੰਮ ਹੁੰਦਾ ਹੈ।
ਪੰਜ ਤੋਂ ਸੱਤ ਵਜੇ ਤੱਕ ਔਰ ਰੱਜ ਕੇ ਲੁੱਟ ਰਿਹਾ ਲక్ష్ਮਣ ਸਿੰਘ।
ਸਾਡੇ ਵਕੀਲਾਂ ਦਾ ਨਹੀਂ ਕੀਤਾ ਜਾ ਰਿਹਾ।
ਲక్ష్ਮਣ ਸਿੰਘ ਰੱਜ ਕੇ ਲੁੱਟ ਰਿਹਾ। ਔਰ ਸਾਡੀ ਮੰਗ ਹੈ,
Punjab ਸਰਕਾਰ ਵੱਲੋਂ ਕਿਹਾ ਜਾਂਦਾ ਆ ਵੀ
ਸੀਐਮ ਸਾਹਿਬ ਨੂੰ ਤੁਹਾਡੇ ਰਾਹੀਂ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਪਠਾਨਕੋਟ ਦਾ ਇੱਕ ਸਾਲ ਦਾ ਰਜਿਸਟਰੀਆਂ ਦਾ ਰਿਕਾਰਡ ਕੱਢਿਆ ਜਾਏ। ਇਹੀ ਲక్ష్ਮਣ ਸਿੰਘ ਨੇ ਰਜਿਸਟਰੀਆਂ ਕੀਤੀਆਂ, ਇਹੀ ਲక్ష్ਮਣ ਸਿੰਘ ਜਾ ਕੇ ਹੁਣ ਬਲੈਕਮੇਲ ਕਰਕੇ ਉਹਨਾਂ ਤੋਂ ਪੈਸੇ ਐਂਟ ਰਿਹਾ। ਇਹਦੀ ਪੂਰੀ ਇਨਕੁਆਇਰੀ ਕੀਤੀ ਜਾਏ। ਮੇਰੀ ਇਹੀ ਮੰਗ ਹੈ ਕਿ ਜਿਹੜੀ ਇਹਦੀ ਇਨਕੁਆਇਰੀ ਵਿਜੀਲੈਂਸ ਦੁਆਰਾ ਕੀਤੀ ਜਾਏ।
ਇੱਕ ਮਿੰਟ, ਮਾੜਾ ਜਿਹਾ ਤਾਂ ਕਰ ਲੈ, ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ।
ਦੀ ਬਾਰ ਦੀ ਕਾਲ ਤੇ ਸਾਰੇ Punjab 'ਚ ਲਾਇਰ ਕਮਿਊਨਿਟੀ ਹੜਤਾਲ ਤੇ ਹੈ। ਉਹਦਾ ਰੀਜ਼ਨ ਇਹ ਹੈ ਕਿ ਜਿਹੜੀ Punjab ਸਰਕਾਰ ਹੈ, ਉਹ ਲਾਅ ਐਂਡ ਆਰਡਰ ਤੇ ਪੂਰੀ ਤਰ੍ਹਾਂ ਫੇਲ ਹੋਈ ਹੈ। ਜੋ ਲਾਸਟ ਵੀਕ ਜੋ ਅਜਨਾਲਾ ਤੁਸੀਂ ਕਾਂਡ ਦੇਖਿਆ ਹੈਗਾ, ਜਿੱਥੇ ਐਸਪੀ ਸਾਹਿਬ ਔਰ ਪੁਲਿਸ ਵਾਲਿਆਂ ਤੇ ਹਮਲਾ ਹੋਇਆ, ਉਹ ਅੱਜ ਤੱਕ ਐਫ ਆਈ ਆਰ ਨਹੀਂ ਕਰ ਪਾਈ। ਔਰ ਰਹੀ ਕਰਪਸ਼ਨ ਦੀ ਗੱਲ, Punjab ਸਰਕਾਰ ਦੇ ਆਉਣ ਦੇ ਟਾਈਮ ਦੇ ਇੱਕ ਸਾਲ ਤੋਂ ਬਾਅਦ, ਇਸ ਲਾਸਟ ਇੱਕ ਸਾਲ 'ਚ ਕਰਪਸ਼ਨ ਕਈ ਗੁਣਾ ਵੱਧ ਗਈ ਹੈਗੀ। ਆਪਾਂ ਪਠਾਨਕੋਟ ਦੀ ਗੱਲ ਕਰੀਏ, ਬਿਨਾਂ ਰਿਸ਼ਵਤ ਦਿੱਤੇ ਕੋਈ ਕੰਮ ਨਹੀਂ ਹੁੰਦਾ। ਤਹਿਸੀਲਦਾਰ ਲక్ష్ਮਣ ਸਿੰਘ ਜਿਹੜੀ ਉਹ ਗੱਲ ਕਰ ਰਹੇ ਨੇ ਕਿ ਰਵਿੰਦਰ ਸਿੰਘ ਕਿਸੇ ਨੇ ਕਲੋਨੀ ਕੱਟੀ ਸੀਗੀ, ਉਹਦੀ ਜਾਂਚ ਕਰਾਈ ਜਾਵੇ। ਉਸ ਕਲੋਨੀ ਦੀ ਸਾਰੀ ਰਜਿਸਟਰੀਆਂ ਤਹਿਸੀਲਦਾਰ ਲక్ష్ਮਣ ਸਿੰਘ ਨੇ ਕੀਤੀ ਹੈਗੀਆਂ। ਆਪ ਹੀ ਰਜਿਸਟਰੀ ਕਰਦੇ ਨੇ, ਆਪ ਹੀ ਹੋਰ ਪੈਸੇ ਐਂਠਣ ਲਈ ਫਿਰ ਇਸ ਤਰ੍ਹਾਂ ਕਾਰਵਾਈ ਕਰਦੇ ਨੇ। ਜੋ ਪਿਛਲੇ ਕੱਲ ਸਾਡੇ ਵਕੀਲ ਸਾਹਿਬ ਦਾ ਪਰਸਨਲ ਘਰ ਦਾ ਰਸਤਾ ਸੀਗਾ, ਉਹ ਜੇਸੀਬੀ, ਵਿਦਆਊਟ ਨੰਬਰ ਜੇਸੀਬੀ। ਇੰਤਹਾ ਦੇਖੋ, ਸਰਕਾਰੀ ਜੇਸੀਬੀ ਜਿਹਦਾ ਕੋਈ ਰਿਕਾਰਡ ਨਹੀਂ ਹੈਗਾ ਕਾਗਜ਼ਾਂ 'ਚ, ਵਿਦਆਊਟ ਨੰਬਰ ਉਹ ਜਾ ਕੇ ਰਸਤਾ ਪੁੱਟ ਛੱਡਿਆ ਉਹਨਾਂ ਨੇ। ਪੁੱਛਿਆ ਗਿਆ ਵੀ ਕੀ ਆਰਡਰ ਹੈ, ਕਹਿੰਦੇ ਸਾਡੀ ਮਰਜ਼ੀ ਹੈ, ਅਸੀਂ ਜੋ ਮਰਜ਼ੀ ਕਰੀਏ। ਤੋ ਸਾਥੀਓ, ਇਸ ਸਰਕਾਰ 'ਚ ਜਦੋਂ ਵਕੀਲ ਸਾਹਿਬਾਨ ਜਿਹੜੇ ਲੋਕਾਂ ਦੀ ਨਿਆਂ ਲੜਾਈ ਲੜਦੇ ਨੇ, ਉਹੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ, Punjab ਪੁਲਿਸ ਦੇ ਅਫਸਰ ਆਪਣਾ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ, ਤੇ ਆਮ ਆਦਮੀ ਕਿੱਥੇ ਖੜਾ ਹੈਗਾ? ਇਹ ਸਾਡਾ ਜੋ ਧਰਨਾ ਪ੍ਰਦਰਸ਼ਨ ਹੈਗਾ, ਇਹ ਵਕੀਲਾਂ ਦੀ ਕਮਿਊਨਿਟੀ ਨੇ ਪਠਾਨਕੋਟ ਦੀ ਜਨਤਾ ਲਈ ਕੀਤਾ ਹੈਗਾ। ਅਸੀਂ ਆਪਣੀ ਲੜਾਈ ਤਾਂ ਕੋਰਟ 'ਚ ਵੀ ਲੜ ਲਾਂਗੇ, ਲੇਕਿਨ ਜੋ ਆਮ ਜਨਤਾ ਪਿਸ ਰਹੀ ਹੈ, ਗਰੀਬ ਆਦਮੀ ਪਿਸ ਰਿਹਾ ਹੈਗਾ, ਉਹਨਾਂ ਦੀ ਲੜਾਈ ਕੌਣ ਲੜੇਗਾ? ਅਸੀਂ ਆਮ ਜਨਤਾ ਦੀ ਲੜਾਈ ਲਈ ਸੜਕਾਂ ਤੇ ਆਏ ਹਾਂ ਔਰ ਇਹ ਸੰਘਰਸ਼ ਉਦੋਂ ਤੱਕ ਜਾਰੀ ਰਹੇਗਾ ਜਦ ਤੱਕ ਕਿ ਤਹਿਸੀਲਦਾਰ ਲక్ష్ਮਣ ਸਿੰਘ ਸਸਪੈਂਡ ਨਹੀਂ ਹੁੰਦਾ ਔਰ ਡੀਐਸਪੀ ਲਖਵਿੰਦਰ ਸਿੰਘ ਔਰ ਡਿਸਟ੍ਰਿਕਟ ਟਾਊਨ ਪਲਾਨਰ ਸੁਰਿੰਦਰ ਸੈਣੀ, ਉਹਦੀ ਪ੍ਰਾਪਰਟੀ ਦੀ ਜਾਂਚ ਕੀਤੀ ਜਾਵੇ। ਪੰਜਾਹ ਹਜ਼ਾਰ ਤਨਖਾਹ ਲੈਂਦਾ ਹੈਗਾ, ਉਹ ਪੰਜਾਹ ਕਰੋੜ ਦੀ ਪ੍ਰਾਪਰਟੀ ਬਣਾ ਕੇ ਬੈਠਾ ਹੈਗਾ।
ਜਨਾਬ, ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀ
ਤਾਂ ਵਕੀਲ ਕਮਿਊਨਿਟੀ ਕੋ ਸਾਰੇ ਰਸਤੇ ਪਤਾ ਨੇ। ਅਸੀਂ ਲੀਗਲ ਲੜਾਈ ਲੜਨਾ ਵੀ ਜਾਣਦੇ ਨੇ, ਅਸੀਂ ਸੜਕਾਂ ਤੱਕ ਲੜਾਈ ਲੜਨਾ ਵੀ ਜਾਣਦੇ ਹਾਂ ਔਰ ਅਲਟੀਮੇਟਲੀ ਵਕੀਲ ਕਮਿਊਨਿਟੀ ਜਿੱਤ ਨਹੀਂ, ਪਠਾਨਕੋਟ ਦੀ ਜਨਤਾ ਦੀ, Punjab ਦੀ ਜਨਤਾ ਦੀ ਜਿੱਤ ਹੋਏਗੀ। ਇਹ Punjab ਸਰਕਾਰ 'ਚ ਸਭ ਤੋਂ ਨਿਕੰਮਾ ਸੀਐਮ ਭਗਵੰਤ ਮਾਨ ਹੈਗਾ। ਤੁਸੀਂ ਦੇਖੋ, ਪਬਲਿਕ ਵੀ ਨਾਲ ਹੈਗੀ, ਸਾਰੇ ਵਕੀਲ ਕਮਿਊਨਿਟੀ ਸਿਰਫ ਇੱਕ ਨਾਰਾ ਲਿਆ ਭਗਵੰਤ ਮਾਨ, ਲੋਕੀ ਆਪੇ ਕਹਿੰਦੇ ਨਿਕੰਮਾ ਹੈ, ਨਿਕੰਮਾ ਹੈ, ਨਿਕੰਮਾ ਹੈ। ਐਸਾ ਸੀਐਮ। ਤੋ ਮੇਰੇ ਪੱਤਰਕਾਰ ਸਾਥੀਆਂ ਨੂੰ ਬੇਨਤੀ ਹੈਗੀ ਹੈ, ਸਾਡੀ ਇਸ ਮੁਜ਼ਾਹਰੇ ਨੂੰ ਪੁਰਜੋਰ ਤਰੀਕੇ ਨਾਲ ਛਾਪਿਆ ਜਾਏ ਤਾਂ ਕਿ ਪ- ਪੁਲਿਸ ਪ੍ਰਸ਼ਾਸਨ ਤੱਕ ਇਹ ਗੱਲ ਪਹੁੰਚੇ, ਸਰਕਾਰ ਤੱਕ ਗੱਲ ਪਹੁੰਚੇ, ਉਹ ਥੋੜਾ ਬਹੁਤਾ ਇਹਨਾਂ ਨੂੰ ਅਕਲ ਆਏ। ਧੰਨਵਾਦ।
SMZ Punjab ਦੇ ਲਈ ਪਠਾਨਕੋਟ ਤੋਂ ਲੱਕੀ ਦੀ ਰਿਪੋਰਟ।